ਨੌਜਵਾਨਾਂ ਨੂੰ ਸਾਹਿਬਜ਼ਾਦਿਆਂ ਦੇ ਨਾਂ ਤੱਕ ਨਹੀਂ ਪਤਾ।
ਸਾਹਿਬਜ਼ਾਦੇ ਦੇ ਨਾਮ ਪਤਾ ਹੈ ਜੀ?
ਨਹੀਂ।
ਹਾਂਜੀ, ਹਾਂਜੀ।
ਕਿਹੜੇ ਦਿਨ ਚੱਲ ਰਿਹਾ ਜੀ?
ਦੱਸ।
ਬਹੁਤ ਮਾੜੀ ਗੱਲ ਹੈ ਜੀ, ਸਿੱਖਾਂ ਦੇ ਘਰਾਂ ਵਿੱਚ ਜੇਹੜੇ ਬੱਚਿਆਂ ਨੇ ਜਨਮ ਲਿਆ, ਉਹਨਾਂ ਨੂੰ ਹੀ ਸਾਹਿਬਜ਼ਾਦਿਆਂ ਦੇ ਨਾਵਾਂ ਦਾ ਨਹੀਂ ਪਤਾ। ਬਹੁਤ ਦੁੱਖ ਵਾਲੀ ਤੇ ਕਹਿ ਲਈਏ ਕਿ ਬਹੁਤ ਸ਼ਰਮ ਵਾਲੀ ਗੱਲ ਆ ਕਿ ਸਿੱਖਾਂ ਦੇ ਬੱਚਿਆਂ ਨੂੰ ਅੱਜ ਚਾਰ ਸਾਹਿਬਜ਼ਾਦਿਆਂ ਦੇ ਨਾਵਾਂ ਦਾ ਨਹੀਂ ਪਤਾ। ਅਖੌਤੀ ਕਲਾਕਾਰਾਂ ਦੇ ਨਾਵਾਂ ਦਾ ਪਤਾ ਹੈ। ਹੁਣ ਤੁਸੀਂ ਵੇਖਦੇ ਹੋ ਇੱਥੋਂ ਚੰਡੀਗੜ੍ਹ ਕਿੰਨੀ ਦੂਰ ਪੈ ਜਾਂਦਾ ਜੀ। ਚੰਡੀਗੜ੍ਹ ਤੱਕ ਲੋਕੀ ਅਖੌਤੀ ਕਲਾਕਾਰਾਂ ਦੇ 20-20, 40-40 ਹਜ਼ਾਰ ਦੇ ਵਿੱਚ ਅਖੌਤੀ ਕਲਾਕਾਰਾਂ ਦੇ ਸ਼ੋਅ ਵੇਖਣ ਵਾਸਤੇ ਜਾਂਦੇ, ਟਿਕਟਾਂ ਖਰੀਦ ਕੇ, 40-40, 50-50 ਹਜ਼ਾਰ ਦੀਆਂ ਟਿਕਟਾਂ ਖਰੀਦ ਕੇ।
ਏਦਾਂ ਹੀ ਹੈ।
ਪਰ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੇ ਉਹਨਾਂ ਦਾ ਨਾਵਾਂ ਦਾ ਨਹੀਂ ਪਤਾ। ਉੱਥੇ ਜਿਹੜੇ ਸ਼ੋਅ ਵੇਖਣ ਗਏ 50-50 ਹਜ਼ਾਰ ਰੁਪਈਆ ਲਾ ਕੇ ਦਿਲਜੀਤ ਦਾ, ਉਹਨਾਂ ਲੋਕਾਂ ਨੂੰ ਪੁੱਛੋ ਵੀ ਦਿਲਜੀਤ ਨੇ ਕਿਹੜੇ ਕਿਹੜੇ ਗਾਣੇ ਗਾਏ, ਉਹਨਾਂ ਨੂੰ ਕੱਲੇ ਕੱਲੇ ਗਾਣੇ ਦਾ ਪਤਾ ਵੀ ਆਹ ਗਾਣਾ ਇੰਨੇ ਇੰਨੇ ਮਿੰਟ ਦੇ ਵਿੱਚ ਦਿਲਜੀਤ ਨੇ ਗਾਇਆ ਸੀ। ਪਰ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਕੁਰਬਾਨੀ ਦੇ ਬਾਰੇ ਪਤਾ ਨਹੀਂ, ਉਹਨਾਂ ਦੇ ਨਾਵਾਂ ਦਾ ਪਤਾ ਹੀ ਨਹੀਂ। ਇਹਦੋਂ ਵੱਡੀ ਲਾਹਨਤ ਸਾਡੇ ਉੱਤੇ ਹੋਰ ਕਿਹੜੀ ਹੋ ਸਕਦੀ? ਦਾਦੀ ਮਾਤਾ ਜੀ ਮੰਨ ਲਓ ਬੈਠੇ ਹੋਣਗੇ, ਹਾਂ, ਹੁਣ ਉੱਥੇ ਸੱਚਖੰਡ ਦੇ ਵਿੱਚ, ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਲਾਗੇ ਬੈਠੇ ਹੋਣਗੇ। ਬਿਲਕੁਲ। ਤੇ ਟਰਾਲੀਆਂ ਲੰਘਦੀਆਂ ਜਾਂਦੀਆਂ ਹੋਣ, ਜੋ ਤੁਸੀਂ ਫਤਿਹਗੜ੍ਹ ਸਾਹਿਬ ਰੋਡ ਦੇ ਉੱਤੇ ਵੇਖਦੇ ਹੋਣਗੇ, ਤੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਕਹਿੰਦੇ ਹੋਣੇ ਆ ਥੱਲੇ ਟਰਾਲੀਆਂ ਵੱਲ ਉਂਗਲਾਂ ਕਰਕੇ ਕਿ ਦਾਦੀ ਮਾਂ, ਉਹ ਜਿਹੜੇ ਜਾਂਦੇ ਆ ਨਾ, ਇਹਨਾਂ ਵਾਸਤੇ ਹੀ ਕੁਰਬਾਨੀਆਂ ਕੀਤੀਆਂ। ਵੇਖ ਇਹ ਵਾਲ ਕਟਾ ਕੇ ਤੁਰੇ ਜਾਂਦੇ। ਵੇਖ ਇਹਨਾਂ ਨੇ ਕਿੱਦਾਂ ਦੇ ਗੰਦੇ ਗੰਦੇ ਗਾਣੇ ਇਹਨਾਂ ਨੇ ਲਾਏ ਹੋਏ ਆ ਡੈਕਾਂ ਦੇ ਉੱਤੇ, ਕਿੰਨੀਆਂ ਉੱਚੀ ਉੱਚੀ ਆਵਾਜ਼ਾਂ ਕੀਤੀਆਂ ਹੋਈਆਂ। ਇਹਨਾਂ ਦੇ ਵਾਸਤੇ ਹੀ ਕੁਰਬਾਨੀ ਕੀਤੀ ਤੇ ਵੇਖ ਦਾਦੀ ਮਾਂ, ਇਹਨਾਂ ਲੋਕਾਂ ਨੇ ਅੱਜ ਸਾਡਾ ਕੀ ਮੁੱਲ ਪਾਇਆ। ਤੇ ਜਿਹੜੀਆਂ ਭੈਣਾਂ ਸਾਡੀਆਂ, ਜਿਹੜੀਆਂ ਮਾਤਾਵਾਂ ਸਾਡੀਆਂ ਬਿਊਟੀ ਪਾਰਲਰ ਤੇ ਜਾ ਕੇ ਆਪਣਾ ਮੇਕਅਪ ਕਰਾ ਕੇ ਸਾਹਿਬਜ਼ਾਦੇ ਨੂੰ ਮੱਥਾ ਟੇਕਣ ਵਾਸਤੇ ਜਾਂਦੀਆਂ ਹੋਣਗੀਆਂ, ਤੇ ਦਾਦੀ ਮਾਤਾ ਜੀ ਵੀ ਉਹਨਾਂ ਭੈਣਾਂ ਦੇ ਵੱਲ ਉਂਗਲਾਂ ਕਰਕੇ ਕਹਿੰਦੀਆਂ ਹੋਣੀਆਂ ਵੀ ਇਹ ਪੁੱਤਰੋ, ਇਹਨਾਂ ਵਾਸਤੇ ਮੈਂ ਕੁਰਬਾਨੀ ਕੀਤੀ ਤੇ ਵੇਖੋ ਇਹਨਾਂ ਲੋਕਾਂ ਨੇ ਮੇਰਾ ਕੀ ਮੁੱਲ ਪਾਇਆ।
ਕੀ ਮੁੱਲ ਪਾਇਆ?
ਜੇ ਤੁਹਾਡਾ ਨਹੀਂ ਪਾਇਆ ਤੇ ਇਹਨਾਂ ਲੋਕਾਂ ਨੇ ਮੇਰਾ ਵੀ ਕੋਈ ਨਹੀਂ ਮੁੱਲ ਪਾਇਆ। ਕੁਰਬਾਨੀ ਨੂੰ ਅਸੀਂ ਤਾਂ ਹੀ ਯਾਦ ਰੱਖ ਸਕਦੇ ਹਾਂ, ਉਹਨਾਂ ਦੀ ਕੁਰਬਾਨੀ ਨੂੰ ਤਾਂ ਹੀ ਇਹ ਸਤਿਕਾਰ ਹੈ, ਉਹਨਾਂ ਦੀ ਸ਼ਹਾਦਤ ਨੂੰ ਤਾਂ ਹੀ ਇਹ ਮੱਥਾ ਟੇਕਦੇ ਹਾਂ, ਨਮਸਕਾਰ ਕਰਦੇ ਹਾਂ ਵੀ ਅਸੀਂ ਉਹਨਾਂ ਵਰਗੇ ਜ਼ਰੂਰ ਬਣੀਏ, ਅਸੀਂ ਅੰਮ੍ਰਿਤ ਜ਼ਰੂਰ ਛਕੀਏ। ਜਿਹੜੀ ਮਾਂ ਕਹਿੰਦੀ ਆ ਵੀ ਮੇਰੀ ਪੇਟ ਵਿੱਚ ਜਿਹੜਾ ਹੁਣ ਜਿਹੜੀ ਮਾਂ ਕਹਿੰਦੀ ਵੀ ਜਿਹੜਾ ਬੱਚਾ ਪਲ ਰਿਹਾ, ਇਹ ਹਰੀ ਸਿੰਘ ਨਲੂਆ ਹੋਣਾ, ਅਕਾਲੀ ਬਾਬਾ ਫੂਲਾ ਸਿੰਘ ਹੋਣਾ, ਤੇ ਉਹ ਮਾਂ ਤੇ ਕਿਸੇ ਭੁਲੇਖੇ ਦਾ ਸ਼ਿਕਾਰ ਹੈ। ਜਿਹੜੀ ਮਾਂ ਨੇ ਸਾਰਾ ਦਿਨ ਚੰਗਾ ਵੇਖਣਾ ਨਹੀਂ, ਚੰਗਾ ਖਾਣਾ ਨਹੀਂ, ਚੰਗਾ ਸੁਣਨਾ ਨਹੀਂ, ਚੰਗਾ ਪਹਿਨਣਾ ਨਹੀਂ, ਉਹ ਮਾਂ ਭੁਲੇਖੇ ਦਾ ਸ਼ਿਕਾਰ ਆ। ਉਹਦੀ ਪੇਟ ਦੇ ਵਿੱਚੋਂ ਥੋੜ੍ਹੀ ਹਰੀ ਸਿੰਘ ਨਲੂਆ ਪੈਦਾ ਹੋ ਸਕਦਾ, ਉਹਦੀ ਪੇਟ ਦੇ ਵਿੱਚੋਂ ਬਾਬਾ ਜਰਨੈਲ ਸਿੰਘ ਥੋੜ੍ਹੀ ਪੈਦਾ ਹੋ ਸਕਦੇ, ਉਹਦੇ ਪੇਟ ਵਿੱਚੋਂ ਅਕਾਲੀ ਬਾਬਾ ਫੂਲਾ ਸਿੰਘ ਨਹੀਂ ਪੈਦਾ ਹੋ ਸਕਦੇ। ਅਕਾਲੀ ਬਾਬਾ ਫੂਲਾ ਸਿੰਘ ਨੂੰ ਪੈਦਾ ਕਰਨ ਵਾਸਤੇ ਹਰ ਟਾਈਮ ਬਾਣੀ ਪੜ੍ਹਨੀ ਪਊਗੀ, ਸਿਮਰਨ ਕਰਨਾ ਪਊਗਾ, ਫੇਰ ਹੀ ਏਦਾਂ ਦੇ ਯੋਧੇ ਜਨਮ ਲੈਂਦੇ। ਇਹ ਅੱਜ ਕਾਹਦਾ ਦਿਨ ਆ? ਉਹ ਕਹਿੰਦੇ ਜੀ ਫਤਿਹਗੜ੍ਹ ਸਾਹਿਬ ਦਾ ਸਰਹੰਦ ਦਾ ਮੇਲਾ। ਉਹ ਕਹਿੰਦੇ ਹੋਇਆ ਕੀ ਸੀ ਅੱਜ ਦੇ ਦਿਨ? ਹਾਂ। ਕਹਿੰਦੇ ਇਹਦਾ ਨਹੀਂ ਪਤਾ ਜੀ। ਉਹ ਦੂਜੇ ਨੂੰ ਪੁੱਛਦੇ ਆ ਵੀ ਇਹ ਇੱਥੇ ਕਿਹੜੇ ਕਿਹੜੇ ਸਾਹਿਬਜ਼ਾਦੇ ਨੂੰ ਨੀਹਾਂ ਚਿਣਿਆ ਗਿਆ? ਉਹ ਕੋਈ ਕਹਿੰਦਾ ਜੀ ਬਾਬਾ ਅਜੀਤ ਸਿੰਘ, ਬਾਬਾ ਫਤਿਹ ਸਿੰਘ ਨੂੰ, ਕੋਈ ਕਹਿੰਦਾ ਬਾਬਾ ਜੁਝਾਰ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ ਨੂੰ, ਸੋ ਬਹੁਤ ਘੱਟ ਉੱਥੇ ਲੋਕਾਂ ਨੂੰ ਪਤਾ ਕਿ ਇੱਥੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਨੀਹਾਂ ਚਿਣਿਆ ਗਿਆ ਸੀ। ਜਿੱਦਾਂ ਦੇ ਅਸੀਂ ਆਪਣੇ ਹਾਲਾਤ, ਜੇ ਅਸੀਂ ਦਾੜ੍ਹੀਆਂ ਮੁਨਾ ਕੇ ਆਪਣੇ ਕੇਸ ਕਤਲ ਕਰਾ ਕੇ ਜਾਵਾਂਗੇ, ਅਸੀਂ ਸਾਹਿਬਜ਼ਾਦਿਆਂ ਦੇ ਭਰਾ ਕਿੱਦਾਂ ਹੋ ਗਏ? ਇੱਦਾਂ ਸਾਹਿਬਜ਼ਾਦਿਆਂ ਦੇ ਭਰਾ ਬਣਿਆ ਹੀ ਨਹੀਂ ਜਾ ਸਕਦਾ। ਉਹਨਾਂ ਦੇ ਭਰਾ ਤੇ ਤਾਂ ਹੀ ਬਣ ਸਕਦੇ ਨੇ ਜੇ ਅਸੀਂ ਉਹਨਾਂ ਵਰਗੇ ਬਣਾਂਗੇ, ਅਸੀਂ ਵੀ ਅੰਮ੍ਰਿਤ ਛਕਾਂਗੇ, ਤਿਆਰ ਬਰ ਤਿਆਰ ਹੋਵਾਂਗੇ।
ਦੋਸਤੋ, ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਹਾੜੇ ਚੱਲ ਰਹੇ ਨੇ ਤੇ ਬਹੁਤ ਸਾਰੀਆਂ ਵੀਡੀਓ ਤੁਸੀਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਦੇਖੀਆਂ, ਜਿਹਦੇ ਵਿੱਚ ਨਾ ਪੱਤਰਕਾਰ ਜਾ ਕੇ ਸਵਾਲ ਕਰਦਾ ਵੀਰਾਂ ਨੂੰ ਕਿ ਭਾਈ ਸਾਹਿਬਜ਼ਾਦਿਆਂ ਦੇ ਨਾਂ ਪਤਾ ਤੁਹਾਨੂੰ? ਤੇ ਉਹ ਅੱਗੋਂ ਹੱਸ ਕੇ ਦਿਖਾ ਦਿੰਦੇ ਵੀ ਨਹੀਂ ਯਾਰ, ਮੈਨੂੰ ਤਾਂ ਯਾਦ ਹੀ ਨਹੀਂ, ਪਤਾ ਹੀ ਨਹੀਂ ਕਦੋਂ ਯਾਦ ਕਰਨੇ ਸੀ। ਸਾਹਿਬਜ਼ਾਦਿਆਂ ਦੇ ਨਾਂ ਤੱਕ ਨਹੀਂ ਪਤਾ। ਬਹੁਤ ਸਾਰੇ ਐਸੇ ਵੀਰ ਜਿਹੜੇ ਉੱਥੇ ਜਾਂਦੇ ਨੇ ਤਾਜ਼ਾ ਤਾਜ਼ਾ ਸ਼ੇਵ ਕਰਾ ਕੇ, ਵਾਲ ਖੜੇ ਕਰਕੇ, ਟੋਪੀਆਂ ਪਾ ਕੇ, ਤੇ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਵਾ ਉਹ ਸਾਹਮਣੇ ਆਉਂਦੀਆਂ ਨੇ। ਜੇ ਉੱਥੋਂ ਦੇ ਮਾਹੌਲ ਦੀ ਗੱਲਬਾਤ ਕਰ ਲਈਏ, ਉੱਥੋਂ ਦੀ ਖਰੀਦਦਾਰੀ ਦੀ ਗੱਲ ਕਰ ਲਈਏ, ਉੱਥੋਂ ਦੀਆਂ ਵੀਡੀਓ ਵਾਇਰਲ ਹੋ ਰਹੀਆਂ ਕਿ ਉੱਥੇ ਲੋਕ ਖਰੀਦਦਾਰੀ ਤਾਂ ਕਰਨ ਜਾ ਰਹੇ, ਪਰ ਦੁਕਾਨਾਂ ਦੇ ਵਿੱਚ ਬਹੁਤ ਘੱਟ ਗਿਣਤੀ ਨਜ਼ਰ ਆ ਰਹੀ ਹੈ ਕੁਝ ਨੌਜਵਾਨਾਂ ਦੀ ਖਾਸ ਕਰਕੇ। ਮੇਰੇ ਨਾਲ ਸਿੰਘ ਸਾਹਿਬ ਮੌਜੂਦ ਨੇ, ਗਿਆਨੀ ਗੁਰਪ੍ਰਤਾਪ ਸਿੰਘ ਜੀ। ਪਾਉਣੇ ਫਤਿਹ ਸਾਂਝ ਤੇ ਕਰਦੇ ਗੱਲਾਂ ਬਾਤਾਂ। ਵੀਰ ਜੀ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਦੇਖਦੇ ਹੋ ਜੀ, ਕਿੰਨੀ ਕੁ ਸ਼ਰਮਨਾਕ ਗੱਲ ਲੱਗਦੀ ਵੀ ਨੌਜਵਾਨਾਂ ਨੂੰ ਸਾਹਿਬਜ਼ਾਦਿਆਂ ਦੇ ਨਾਂ ਤੱਕ ਨਹੀਂ ਪਤਾ?
ਬਹੁਤ ਮਾੜੀ ਗੱਲ ਹੈ ਜੀ। ਸਿੱਖਾਂ ਦੇ ਘਰਾਂ ਵਿੱਚ ਜਿਹੜੇ ਬੱਚਿਆਂ ਨੇ ਜਨਮ ਲਿਆ, ਉਹਨਾਂ ਨੂੰ ਹੀ ਸਾਹਿਬਜ਼ਾਦਿਆਂ ਦੇ ਨਾਵਾਂ ਦਾ ਨਹੀਂ ਪਤਾ।
ਜੀ ਜੀ।
ਆਪਾਂ ਉੱਥੇ ਵੇਖਦੇ, ਮੈਂ ਵੀਡੀਓ ਦੇਖ ਰਿਹਾ ਸੀ, ਪੁੱਛਿਆ ਜਾਂਦਾ, ਪੱਤਰਕਾਰ ਪੁੱਛਦਾ ਵੀ ਇਹ ਅੱਜ ਕਾਹਦਾ ਦਿਨ ਆ? ਉਹ ਕਹਿੰਦੇ ਜੀ ਫਤਿਹਗੜ੍ਹ ਸਾਹਿਬ ਦਾ ਸਰਹੰਦ ਦਾ ਮੇਲਾ। ਉਹ ਕਹਿੰਦੇ ਹੋਇਆ ਕੀ ਸੀ ਅੱਜ ਦੇ ਦਿਨ?
ਹਾਂ।
ਕਹਿੰਦੇ ਇਹਦਾ ਨਹੀਂ ਪਤਾ ਜੀ। ਉਹ ਦੂਜੇ ਨੂੰ ਪੁੱਛਦੇ ਆ ਵੀ ਇਹ ਇੱਥੇ ਕਿਹੜੇ ਕਿਹੜੇ ਸਾਹਿਬਜ਼ਾਦੇ ਨੂੰ ਨੀਹਾਂ ਚਿਣਿਆ ਗਿਆ? ਉਹ ਕੋਈ ਕਹਿੰਦਾ ਜੀ ਬਾਬਾ ਅਜੀਤ ਸਿੰਘ, ਬਾਬਾ ਫਤਿਹ ਸਿੰਘ ਨੂੰ, ਕੋਈ ਕਹਿੰਦਾ ਬਾਬਾ ਜੁਝਾਰ ਸਿੰਘ ਤੇ ਬਾਬਾ ਜੋਰਾਵਰ ਸਿੰਘ ਨੂੰ। ਸੋ ਬਹੁਤ ਘੱਟ ਉੱਥੇ ਲੋਕਾਂ ਨੂੰ ਪਤਾ ਕਿ ਇੱਥੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਨੀਹਾਂ ਚਿਣਿਆ ਗਿਆ ਸੀ। ਬਹੁਤ ਦੁੱਖ ਵਾਲੀ ਤੇ ਕਹਿ ਲਈਏ ਕਿ ਬਹੁਤ ਸ਼ਰਮ ਵਾਲੀ ਗੱਲ ਆ ਕਿ ਸਿੱਖਾਂ ਦੇ ਬੱਚਿਆਂ ਨੂੰ ਅੱਜ ਚਾਰ ਸਾਹਿਬਜ਼ਾਦਿਆਂ ਦੇ ਨਾਵਾਂ ਦਾ ਨਹੀਂ ਪਤਾ। ਅਖੌਤੀ ਕਲਾਕਾਰਾਂ ਦੇ ਨਾਵਾਂ ਦਾ ਪਤਾ ਹੈ। ਹੁਣ ਤੁਸੀਂ ਵੇਖਦੇ ਹੋ ਇੱਥੋਂ ਚੰਡੀਗੜ੍ਹ ਕਿੰਨੀ ਦੂਰ ਪੈ ਜਾਂਦਾ ਜੀ। ਚੰਡੀਗੜ੍ਹ ਤੱਕ ਲੋਕੀ ਅਖੌਤੀ ਕਲਾਕਾਰਾਂ ਦੇ 20-20, 40-40 ਹਜ਼ਾਰ ਦੇ ਵਿੱਚ ਅਖੌਤੀ ਕਲਾਕਾਰਾਂ ਦੇ ਸ਼ੋਅ ਵੇਖਣ ਵਾਸਤੇ ਜਾਂਦੇ, ਟਿਕਟਾਂ ਖਰੀਦ ਕੇ, 40-40, 50-50 ਹਜ਼ਾਰ ਦੀਆਂ ਟਿਕਟਾਂ ਖਰੀਦ ਕੇ।
ਇਦਾਂ ਹੀ ਆ।
ਪਰ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੇ ਉਹਨਾਂ ਦਾ ਨਾਵਾਂ ਦਾ ਨਹੀਂ ਪਤਾ। ਉੱਥੇ ਜਿਹੜੇ ਸ਼ੋਅ ਵੇਖਣ ਗਏ 50-50 ਹਜ਼ਾਰ ਰੁਪਈਆ ਲਾ ਕੇ ਦਿਲਜੀਤ ਦਾ, ਉਹਨਾਂ ਲੋਕਾਂ ਨੂੰ ਪੁੱਛੋ ਵੀ ਦਿਲਜੀਤ ਨੇ ਕਿਹੜੇ ਕਿਹੜੇ ਗਾਣੇ ਗਾਏ, ਉਹਨਾਂ ਨੂੰ ਕੱਲੇ ਕੱਲੇ ਗਾਣੇ ਦਾ ਪਤਾ ਵੀ ਆਹ ਗਾਣਾ ਇੰਨੇ ਇੰਨੇ ਮਿੰਟ ਦੇ ਵਿੱਚ ਦਿਲਜੀਤ ਨੇ ਗਾਇਆ ਸੀ। ਪਰ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਕੁਰਬਾਨੀ ਦੇ ਬਾਰੇ ਪਤਾ ਨਹੀਂ, ਉਹਨਾਂ ਦੇ ਨਾਵਾਂ ਦਾ ਪਤਾ ਹੀ ਨਹੀਂ। ਇਹਦੋਂ ਵੱਡੀ ਲਾਹਨਤ ਸਾਡੇ ਉੱਤੇ ਹੋਰ ਕਿਹੜੀ ਹੋ ਸਕਦੀ ਹੈ?
ਇਸ ਚੀਜ਼ ਨੂੰ ਜ਼ਿੰਮੇਵਾਰ ਕਿਹਨੂੰ ਮੰਨਦੇ? ਜ਼ਿੰਮੇਵਾਰੀ ਕਿਹਦੀ ਸੀ? ਇਹ ਕਿਹਨੇ ਦੱਸਣਾ ਸੀਗਾ ਇਹ
ਇਹ ਜ਼ਿੰਮੇਵਾਰੀ ਮਾਤਾ ਪਿਤਾ ਦੀ ਬਣਦੀ ਹੈ। ਮਾਤਾ ਪਿਤਾ ਤੇ ਆਪ ਕਹਿ ਲਈਏ ਵੱਖ ਹੋਏ ਫਿਰਨ ਦੇ। ਮਾਤਾ ਪਿਤਾ ਦਾ ਫਰਜ਼ ਬਣਦਾ ਸੀ, ਮਾਂ ਦਾ ਫਰਜ਼ ਬਣਦਾ ਸੀ ਕਿ ਪੁੱਤ ਛੋਟਾ ਆ, ਪੁੱਤ ਨੂੰ ਗੋਦ ਵਿੱਚ ਲੈ ਕੇ ਦੱਸੇ ਕਿ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦੀ ਆਹ ਕੁਰਬਾਨੀ ਹੈ।
ਹਾਂ।
ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਦੀ ਆਹ ਕੁਰਬਾਨੀ ਹੈ। ਪੁਰਾਣੇ ਸਮਿਆਂ ਵਿੱਚ ਪਤਾ ਕੀ ਹੁੰਦਾ ਸੀ? ਜਦੋਂ ਮਾਵਾਂ ਰਸੋਈ 'ਚ ਪ੍ਰਸ਼ਾਦਾ ਤਿਆਰ ਕਰਦੀਆਂ ਸੀ ਨਾ, ਤੇ ਮਾਤਾਵਾਂ ਨੇ ਪੈਰਾਂ ਤੋਂ ਜੋੜਾ ਲਾਹ ਲੈਣਾ ਤੇ ਨਾਲੇ ਬਾਣੀ ਪੜ੍ਹਨੀ, ਸਿਮਰਨ ਕਰਨਾ, ਮੂਲ ਮੰਤਰ ਦਾ ਜਾਪ ਕਰਨਾ ਤੇ ਫਿਰ ਪ੍ਰਸ਼ਾਦਾ ਤਿਆਰ ਕਰਨਾ।
ਬਿਲਕੁਲ, ਬਿਲਕੁਲ।
ਅੱਜ ਇਤਿਹਾਸ ਤੇ ਕੀ ਦੱਸਣਾ ਸਾਡੀਆਂ ਭੈਣਾਂ ਨੇ। ਅੱਜ ਤੇ ਜਦੋਂ ਪ੍ਰਸ਼ਾਦਾ ਲਾਹੁਣਾ ਤੇ ਪ੍ਰਸ਼ਾਦਾ ਲਾਹੁਣ ਤੋਂ ਪਹਿਲਾਂ ਫੋਨ ਲਾਗੇ ਰੱਖ ਲੈਣਾ ਤੇ ਉਹਦੇ ਉੱਤੇ ਗੰਦੇ ਗੰਦੇ ਨਾਟਕ ਵੇਖਣੇ ਆ, ਡਰਾਮੇ ਵੇਖਣੇ ਆ। ਤੇ ਜਦੋਂ ਉਹੀ ਪ੍ਰਸ਼ਾਦਾ ਫਿਰ ਲਾਹੁੰਦੇ ਆ, ਅਸਰ ਤੇ ਜਾਣਾ ਹੈ ਨਾ। ਉਦੋਂ ਸਮੇਂ ਦੇ ਵਿੱਚ ਕੀ ਹੁੰਦਾ ਸੀ, ਬਾਣੀ ਪੜ੍ਹਦਿਆਂ ਪ੍ਰਸ਼ਾਦਾ ਤਿਆਰ ਕਰਨਾ, ਪ੍ਰਸ਼ਾਦਾ ਥੋੜ੍ਹੀ ਰਹਿ ਜਾਂਦਾ ਸੀ, ਰੋਟੀ ਥੋੜ੍ਹੀ ਰਹਿ ਜਾਂਦੀ ਸੀ। ਉਹ ਪ੍ਰਸ਼ਾਦਾ ਅੰਮ੍ਰਿਤ ਦਾ ਰੂਪ ਜਾਂਦਾ ਸੀ।
ਲੰਗਰ ਬਣ ਗਿਆ। ਬਿਲਕੁਲ, ਬਿਲਕੁਲ।
ਅੱਜ ਤੇ ਜਦੋਂ ਆਪਾਂ ਗੰਦੀਆਂ ਚੀਜ਼ਾਂ ਵੇਖ ਕੇ ਪ੍ਰਸ਼ਾਦਾ ਤਿਆਰ ਕਰਦੇ ਹੋ ਤੇ ਜ਼ਹਿਰ ਹੀ ਬਣਨਾ ਹੈ। ਤੇ ਉਹ ਜ਼ਹਿਰ ਜਦੋਂ ਸਾਡੇ ਬੱਚਿਆਂ ਦੇ ਬੱਚਿਆਂ ਦੇ ਅੰਦਰ ਜਾਣਾ ਹੈ ਤੇ ਉਹਨਾਂ ਨੇ ਵੀ ਗਾਂਹ ਉਦਾਂ ਦੇ ਹੀ ਪੈਦਾ ਹੋਣਾ ਹੈ। ਜਿਹੜੀ ਮਾਂ ਕਹਿੰਦੀ ਆ ਵੀ ਮੇਰੀ ਪੇਟ ਵਿੱਚ ਜਿਹੜਾ ਹੁਣ ਜਿਹੜੀ ਮਾਂ ਕਹਿੰਦੀ ਵੀ ਜਿਹੜਾ ਬੱਚਾ ਪਲ ਰਿਹਾ, ਇਹ ਹਰੀ ਸਿੰਘ ਨਲੂਆ ਹੋਣਾ, ਅਕਾਲੀ ਬਾਬਾ ਫੂਲਾ ਸਿੰਘ ਹੋਣਾ, ਤੇ ਉਹ ਮਾਂ ਤੇ ਕਿਸੇ ਭੁਲੇਖੇ ਦਾ ਸ਼ਿਕਾਰ ਹੈ। ਜਿਹੜੀ ਮਾਂ ਨੇ ਸਾਰਾ ਦਿਨ ਚੰਗਾ ਵੇਖਣਾ ਨਹੀਂ, ਚੰਗਾ ਖਾਣਾ ਨਹੀਂ, ਚੰਗਾ ਸੁਣਨਾ ਨਹੀਂ, ਚੰਗਾ ਪਹਿਨਣਾ ਨਹੀਂ, ਉਹ ਮਾਂ ਭੁਲੇਖੇ ਦਾ ਸ਼ਿਕਾਰ ਆ। ਉਹਦੀ ਪੇਟ ਦੇ ਵਿੱਚੋਂ ਥੋੜ੍ਹੀ ਹਰੀ ਸਿੰਘ ਨਲੂਆ ਪੈਦਾ ਹੋ ਸਕਦਾ, ਉਹਦੀ ਪੇਟ ਦੇ ਵਿੱਚੋਂ ਬਾਬਾ ਜਰਨੈਲ ਸਿੰਘ ਥੋੜ੍ਹੀ ਪੈਦਾ ਹੋ ਸਕਦੇ, ਉਹਦੇ ਪੇਟ ਵਿੱਚੋਂ ਅਕਾਲੀ ਬਾਬਾ ਫੂਲਾ ਸਿੰਘ ਨਹੀਂ ਪੈਦਾ ਹੋ ਸਕਦੇ। ਅਕਾਲੀ ਬਾਬਾ ਫੂਲਾ ਸਿੰਘ ਨੂੰ ਪੈਦਾ ਕਰਨ ਵਾਸਤੇ ਹਰ ਟਾਈਮ ਬਾਣੀ ਪੜ੍ਹਨੀ ਪਊਗੀ, ਸਿਮਰਨ ਕਰਨਾ ਪਊਗਾ, ਫੇਰ ਹੀ ਇਦਾਂ ਦੇ ਯੋਧੇ ਜਨਮ ਲੈਂਦੇ।
ਬਿਲਕੁਲ, ਬਿਲਕੁਲ। ਅੱਜ ਦੀ ਬਾਤ ਆਪਾਂ ਦੇਖਦੇ ਆਂ ਵੀ ਉਹ ਤੇ ਰੀਲਾਂ ਬਣਾਉਣ ਚ ਬਿਜ਼ੀ ਹੋ ਗਈ।
ਬਿਲਕੁਲ, ਬਿਲਕੁਲ।
ਤੇ ਦੱਸਣਾ ਕਿਹਨੇ ਸੀਗਾ?
ਬਿਲਕੁਲ, ਇਹ ਮਾਤਾ ਪਿਤਾ ਦਾ ਫਰਜ਼ ਬਣਦਾ ਸੀ, ਪਰ ਮਾਤਾ ਪਿਤਾ ਜਿਹੜਾ ਉਹ ਸਹੀ ਰਸਤਾ ਜਿਹੜਾ ਭਟਕ ਚੁੱਕੇ ਆ। ਤੁਸੀਂ ਵੇਖਦੇ ਹੋ ਸੋਸ਼ਲ ਮੀਡੀਆ ਦੇ ਉੱਤੇ ਅੱਜ ਕੱਲ੍ਹ ਕੀ ਹੁੰਦਾ, ਕਿੱਦਾਂ ਸਾਡੀਆਂ ਭੈਣਾਂ, ਸਾਡੀਆਂ ਬੱਚੀਆਂ ਇਹਨਾਂ ਦਿਨਾਂ ਦੇ ਵਿੱਚ ਵੀ ਰੀਲਾਂ ਬਣਾ ਰਹੀਆਂ ਵਾ, ਜਿਨ੍ਹਾਂ ਦਿਨਾਂ ਦੇ ਵਿੱਚ ਕਿ ਸਾਨੂੰ ਹਰ ਟਾਈਮ ਚੌਂਕੜਾ ਮਾਰ ਕੇ ਬਾਣੀ ਪੜ੍ਹਨੀ ਚਾਹੀਦੀ ਹੈ, ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਸਾਨੂੰ ਯਾਦ ਰੱਖਣਾ ਚਾਹੀਦਾ ਹੈ। ਉਹ ਸਾਡੀਆਂ ਭੈਣਾਂ ਤੇ ਸਾਡੀਆਂ ਮਾਤਾਵਾਂ ਰੀਲਾਂ ਬਣਾਉਣ ਵਿੱਚ ਰੁੱਝੀਆਂ ਹੋਈਆਂ। ਫਿਰ ਗੰਦੇ ਗੰਦੇ ਗਾਣਿਆਂ ਦੇ ਉੱਤੇ ਰੀਲਾਂ ਬਣਾਈਆਂ ਜਾ ਰਹੀਆਂ। ਹੁਣ ਜਿਨ੍ਹਾਂ ਦਿਨਾਂ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਯਾਦ ਕਰਨਾ ਚਾਹੀਦਾ ਸੀ, ਵੇਖੋ ਇਹ ਸਰਕਾਰ ਦੀ ਚਾਲ ਹੈ ਵੀ ਉਹਨਾਂ ਦਿਨਾਂ ਦੇ ਵਿੱਚ ਅਖੌਤੀ ਕਲਾਕਾਰਾਂ ਦੇ ਸ਼ੋਅ ਇਹਨਾਂ ਨੇ ਜਾ ਕੇ ਚੰਡੀਗੜ੍ਹ ਦੇ ਵਿੱਚ ਰੱਖ ਲਿਆ ਵੀ ਜਿਹੜੀ ਜਵਾਨੀ ਨੇ ਸਰਹੰਦ ਜਾਣਾ ਹੈ, ਫਤਿਹਗੜ੍ਹ ਸਾਹਿਬ, ਸਾਹਿਬਜ਼ਾਦਿਆਂ ਨੂੰ ਮੱਥਾ ਟੇਕਣ ਵਾਸਤੇ ਜਾਣਾ ਹੈ, ਉਹਨਾਂ ਨੂੰ ਚੰਡੀਗੜ੍ਹ ਦੇ ਵੱਲ ਖਿੱਚੋ, ਉਹ ਫਤਿਹਗੜ੍ਹ ਸਾਹਿਬ ਜਾਣ, ਉਹਨਾਂ ਨੂੰ ਪਤਾ ਨਾ ਲੱਗੇ ਵੀ ਇੱਥੇ ਸਾਹਿਬਜ਼ਾਦਿਆਂ ਦੀ ਕੁਰਬਾਨੀ ਕੀ ਆ, ਇੱਥੇ ਕਿੱਦਾਂ ਸਾਹਿਬਜ਼ਾਦੇ ਨੀਹਾਂ ਵਿੱਚ ਚਿਣਿਆ ਗਿਆ।
ਕਿੱਥੇ ਕਮੀਆਂ ਰਹਿ ਗਈਆਂ ਵੀ ਜਾਂ ਸਾਡੇ ਨੌਜਵਾਨ ਪੀੜ੍ਹੀ ਨੇ ਸਾਹਿਬਜ਼ਾਦਿਆਂ ਨੂੰ ਦੇਖ ਕੇ, ਸੁਣ ਕੇ, ਬਾਣੀ ਪੜ੍ਹ ਕੇ ਤੁਰਨਾ ਸੀਗਾ, ਤੇ ਕਜਾ ਅਸੀਂ ਕਲਾਕਾਰਾਂ ਦੇ ਆਖੇ ਲੱਗ ਕੇ ਦਸਤਾਰ ਵੀ ਸਜਾਉਣ ਲੱਗ ਪਏ ਨੇ ਵੀ ਦਲਜੀਤ ਪੱਗ ਬੜੀ ਸੋਹਣੀ ਬੰਨ੍ਹਦਾ ਜਾਂ ਨਿੱਕੂ ਪੱਗ ਬੜੀ ਸੋਹਣੀ ਬੰਨ੍ਹਦਾ, ਤੇ ਬਾਬੇ ਫਤਿਹ ਸਿੰਘ ਦੀ ਤੁਰਲੇ ਵਾਲੀ ਪੱਗ ਕਦੋਂ ਬੰਨ੍ਹਾਂਗੇ ਅਸੀਂ?
ਬਿਲਕੁਲ ਜੀ, ਬਾਬਾ ਫਤਿਹ ਸਿੰਘ ਦੀ ਹੁਣ ਤੇ ਆਪਾਂ ਰੀਸ ਹੀ ਨਹੀਂ ਕਰਦੇ ਜੀ। ਹਾਂ। ਆਪਾਂ ਉਹਨਾਂ ਦੇ ਜੋ ਕੁਝ ਉਹਨਾਂ ਨੇ ਸਾਡੇ ਵਾਸਤੇ ਕਰਤਾ, ਹਾਂ, ਕਈ ਜਨਮ ਲੈ ਕੇ ਵੀ ਨਹੀਂ ਕਰ ਸਕਦੇ। ਜਿੱਡੇ ਸਾਡੇ ਸਰੀਰ ਤੇ ਰੋਮ ਹੈ ਨਾ, ਇੰਨੇ ਜਨਮ ਲੈ ਲਈਏ, ਤੇ ਜੇ ਅਸੀਂ ਹਰ ਜਨਮ ਵਾਰੀ ਆਪਣਾ ਸਿਰ ਵੱਢ ਕੇ ਫਤਿਹਗੜ੍ਹ ਸਾਹਿਬ ਜਾ ਕੇ ਸਾਹਿਬਜ਼ਾਦਿਆਂ ਦੇ ਚਰਨਾਂ 'ਚ ਰੱਖ ਦਈਏ ਨਾ, ਫਿਰ ਵੀ ਨਹੀਂ ਉਹਨਾਂ ਦਾ ਦੇਣ ਦਿੱਤਾ ਜਾ ਸਕਦਾ। ਇੰਨੀ ਵੱਡੀ ਕੁਰਬਾਨੀ ਉਹਨਾਂ ਨੇ ਸਾਡੇ ਵਾਸਤੇ ਕੀਤੀ। ਜੋ ਕੁਝ ਉਹ ਕਰ ਗਏ, ਉਹ ਰੀਸ ਨਹੀਂ ਕਰ ਸਕਦੇ। ਪਰ ਉਹਨਾਂ ਦਾ ਸਾਨੂੰ ਹੁਕਮ ਤੇ ਹੈ ਨਾ ਵੀ ਦਸਤਾਰ ਸਜਾ ਕੇ, ਦਾੜ੍ਹਾ ਪ੍ਰਕਾਸ਼ ਕਰਕੇ ਸਿੱਖਾਂ ਮੇਰੇ ਕੋਲ ਆਉਣਾ ਹੈ। ਹੁਣ ਤੁਸੀਂ ਪਿੰਡਾਂ ਵਿੱਚ ਵੇਖਦੇ ਹੋ, ਇੱਕ ਟਰਾਲੀ ਤਿਆਰ ਕੀਤੀ ਹੁੰਦੀ ਲੱਖਾਂ ਰੁਪਈਆ ਲਾ ਕੇ, ਪਿੱਛੇ ਵੀ ਵੂਫਰ ਰੱਖੇ ਹੁੰਦੇ, ਅਗਲੇ ਪਾਸੇ ਵੱਡੇ ਵੱਡੇ ਸਪੀਕਰ ਰੱਖੇ ਹੁੰਦੇ ਆ, ਐ ਡੈਕ ਵਜਾਉਂਦੇ ਸਾਡੇ ਵੀਰ ਧੜੱਲੇ ਵਾਲੇ, ਡੰਮ ਡੰਮ ਕਰਾਉਂਦੇ, ਗੰਦੇ ਗੰਦੇ ਗੀਤ ਲਾ ਕੇ ਤੇ ਉੱਥੇ ਸਰਹੰਦ ਸਾਹਿਬਜ਼ਾਦੇ ਨੂੰ ਮੱਥਾ ਟੇਕਣ ਵਾਸਤੇ ਜਾਂਦੇ ਆ। ਤੇ ਸਾਹਿਬਜ਼ਾਦੇ ਏਦਾਂ ਖੁਸ਼ ਹੋਣਗੇ? ਉਹਨਾਂ ਕਹਿਣਾ, ਇਹਨਾਂ ਦੇ ਵਾਸਤੇ ਤੇ ਅਸੀਂ ਨੀਹਾਂ ਦੇ ਵਿੱਚ ਆਪਣਾ ਆਪ ਚਿਣਵਾ ਲਿਆ, ਇਹ ਸਾਡੇ ਕੋਲ ਕੀ ਬਣ ਕੇ ਆ ਰਹੇ? ਇੱਕ ਦਿਨ ਜਿਨ੍ਹਾਂ ਨੇ ਫਤਿਹਗੜ੍ਹ ਸਾਹਿਬ ਜਾਣਾ, ਉਹਨਾਂ ਨੇ ਇੱਕ ਦਿਨ ਪਹਿਲਾਂ ਟਰਾਲੀ ਦੇ ਅਨਾਉਂਸਮੈਂਟ ਕਰਾ ਦੇਣੀ ਵੀ ਟਰਾਲੀ ਜਾਣੀ ਆ, ਸਾਰੇ ਮੁੰਡੇ ਫਲਾਣੀ ਥਾਂ ਤੇ ਇਕੱਤਰ ਹੋ ਜਾਓ, ਪਿੰਡ ਦੀ ਗਰਾਊਂਡ ਦੇ ਵਿੱਚ ਮੁੰਡਿਆਂ ਨੇ ਆ ਜਾਣਾ। ਇੱਕ ਦਿਨ ਪਹਿਲਾਂ ਉਹਨਾਂ ਨੇ ਨਾਈ ਦੀ ਦੁਕਾਨ ਤੇ ਜਾ ਕੇ ਆਪਣੀਆਂ ਦਾੜ੍ਹੀਆਂ ਦੂੜ੍ਹੀਆਂ ਕਟਾ ਕੇ ਤੇ ਫਿਰ ਉਹਨਾਂ ਨੇ ਸਾਹਿਬਜ਼ਾਦਿਆਂ ਨੂੰ ਮੱਥਾ ਟੇਕਣ ਵਾਸਤੇ ਜਾਣਾ। ਬਿਲਕੁਲ। ਏਦਾਂ ਸਾਹਿਬਜ਼ਾਦਿਆਂ ਦੀ ਖੁਸ਼ੀ ਨਹੀਂ ਮਿਲਣੀ। ਸਾਹਿਬਜ਼ਾਦਿਆਂ ਦੀ ਖੁਸ਼ੀ ਲੈਣੀ ਆ, ਪਹਿਲੋਂ ਪੰਜਾਂ ਪਿਆਰਿਆਂ ਦੇ ਸਾਹਮਣੇ ਪੇਸ਼ ਹੋਈਏ, ਅੰਮ੍ਰਿਤ ਛਕੀਏ, ਤਿਆਰ ਬਰ ਤਿਆਰ ਹੋਈਏ, ਫਿਰ ਸਾਹਿਬਜ਼ਾਦੇ ਨੇ ਕਹਿਣਾ ਸਾਡੇ ਭਰਾ ਆ। ਤੇ ਜਿੱਦਾਂ ਦੇ ਅਸੀਂ ਆਪਣੇ ਹਾਲਾਤ, ਜੇ ਅਸੀਂ ਦਾੜ੍ਹੀਆਂ ਮੁਨਾ ਕੇ ਆਪਣੇ ਕੇਸ ਕਤਲ ਕਰਾ ਕੇ ਜਾਵਾਂਗੇ, ਅਸੀਂ ਸਾਹਿਬਜ਼ਾਦਿਆਂ ਦੇ ਭਰਾ ਕਿੱਦਾਂ ਹੋ ਗਏ? ਏਦਾਂ ਸਾਹਿਬਜ਼ਾਦਿਆਂ ਦੇ ਭਰਾ ਬਣਿਆ ਹੀ ਨਹੀਂ ਜਾ ਸਕਦਾ। ਉਹਨਾਂ ਦੇ ਭਰਾ ਤੇ ਤਾਂ ਹੀ ਬਣ ਸਕਦੇ ਨੇ ਜੇ ਅਸੀਂ ਉਹਨਾਂ ਵਰਗੇ ਬਣਾਂਗੇ, ਅਸੀਂ ਵੀ ਅੰਮ੍ਰਿਤ ਛਕਾਂਗੇ, ਤਿਆਰ ਬਰ ਤਿਆਰ ਹੋਵਾਂਗੇ।
ਇੱਕ ਆਪਾਂ ਇੱਕ ਕਲਪਨਾ ਸਿਰਜਣੀ ਹੋਵੇ ਕਿ ਅੱਜ ਸਾਹਿਬਜ਼ਾਦੇ ਜਦੋਂ ਦਾਦੀ ਮਾਂ ਨੂੰ ਸੱਚਖੰਡ 'ਚ ਬੈਠੇ ਗੱਲ ਕਰਦੇ ਹੋਣਗੇ ਕਿ ਮਾਂ ਸਾਨੂੰ ਇਹਨਾਂ ਬਦਲੇ ਤਿਆਰ ਕੀਤਾ, ਉਹ ਘਟਨਾ ਉਹ ਕਿਸ ਤਰ੍ਹਾਂ ਸਿਰਜਾਂਗੇ ਆਪਾਂ?
ਜੀ ਜੀ, ਜਿੱਦਾਂ ਦਾਦੀ ਮਾਤਾ ਜੀ ਮੰਨ ਲਓ ਬੈਠੇ ਹੋਣਗੇ, ਹਾਂ, ਹੁਣ ਉੱਥੇ ਸੱਚਖੰਡ ਦੇ ਵਿੱਚ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਲਾਗੇ ਬੈਠੇ ਹੋਣਗੇ। ਬਿਲਕੁਲ। ਤੇ ਟਰਾਲੀਆਂ ਲੰਘਦੀਆਂ ਜਾਂਦੀਆਂ ਹੋਣ, ਜੋ ਤੁਸੀਂ ਫਤਿਹਗੜ੍ਹ ਸਾਹਿਬ ਰੋਡ ਦੇ ਉੱਤੇ ਵੇਖਦੇ ਹੋਣਗੇ, ਤੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਕਹਿੰਦੇ ਹੋਣੇ ਆ ਥੱਲੇ ਟਰਾਲੀਆਂ ਵੱਲ ਉਂਗਲਾਂ ਕਰਕੇ ਕਿ ਦਾਦੀ ਮਾਂ, ਉਹ ਜਿਹੜੇ ਜਾਂਦੇ ਆ ਨਾ, ਇਹਨਾਂ ਵਾਸਤੇ ਹੀ ਕੁਰਬਾਨੀਆਂ ਕੀਤੀਆਂ। ਵੇਖ ਇਹ ਵਾਲ ਕਟਾ ਕੇ ਤੁਰੇ ਜਾਂਦੇ ਆ। ਵੇਖ ਇਹਨਾਂ ਨੇ ਕਿੱਦਾਂ ਦੇ ਗੰਦੇ ਗੰਦੇ ਗਾਣੇ ਇਹਨਾਂ ਨੇ ਲਾਏ ਹੋਏ ਆ ਡੈਕਾਂ ਦੇ ਉੱਤੇ, ਕਿੰਨੀਆਂ ਉੱਚੀ ਉੱਚੀ ਆਵਾਜ਼ਾਂ ਕੀਤੀਆਂ ਹੋਈਆਂ। ਇਹਨਾਂ ਦੇ ਵਾਸਤੇ ਹੀ ਕੁਰਬਾਨੀ ਕੀਤੀ ਤੇ ਵੇਖ ਦਾਦੀ ਮਾਂ, ਇਹਨਾਂ ਲੋਕਾਂ ਨੇ ਅੱਜ ਸਾਡਾ ਕੀ ਮੁੱਲ ਪਾਇਆ। ਤੇ ਜਿਹੜੀਆਂ ਭੈਣਾਂ ਸਾਡੀਆਂ, ਜਿਹੜੀਆਂ ਮਾਤਾਵਾਂ ਸਾਡੀਆਂ ਬਿਊਟੀ ਪਾਰਲਰ ਤੇ ਜਾ ਕੇ ਆਪਣਾ ਮੇਕਅਪ ਕਰਾ ਕੇ ਸਾਹਿਬਜ਼ਾਦੇ ਨੂੰ ਮੱਥਾ ਟੇਕਣ ਵਾਸਤੇ ਜਾਂਦੀਆਂ ਹੋਣਗੀਆਂ, ਤੇ ਦਾਦੀ ਮਾਤਾ ਜੀ ਵੀ ਉਹਨਾਂ ਭੈਣਾਂ ਦੇ ਵੱਲ ਉਂਗਲਾਂ ਕਰਕੇ ਕਹਿੰਦੀਆਂ ਹੋਣੀਆਂ ਵੀ ਇਹ ਪੁੱਤਰੋ, ਇਹਨਾਂ ਵਾਸਤੇ ਮੈਂ ਕੁਰਬਾਨੀ ਕੀਤੀ ਤੇ ਵੇਖੋ ਇਹਨਾਂ ਲੋਕਾਂ ਨੇ ਮੇਰਾ ਕੀ ਮੁੱਲ ਪਾਇਆ।
ਕੀ ਮੁੱਲ ਪਾਇਆ?
ਜੇ ਤੁਹਾਡਾ ਨਹੀਂ ਪਾਇਆ ਤੇ ਇਹਨਾਂ ਲੋਕਾਂ ਨੇ ਮੇਰਾ ਵੀ ਕੋਈ ਨਹੀਂ ਮੁੱਲ ਪਾਇਆ। ਇੱਕ ਵਾਰ ਨਾ ਕਹਿੰਦੇ ਵੀ ਇਹ ਗੋਰਾ ਆ ਗਿਆ ਜੀ ਪੰਜਾਬ ਦੇ ਵਿੱਚ। ਉਹ ਨਾ ਕੋਈ ਨਾ ਬੀਬੀ ਨਾ ਇਹ ਨਹਿਰ ਦੇ ਕੰਢੇ ਤੇ ਨਾ ਕੱਪੜੇ ਧੋਂਦੀ ਸੀ। ਤੇ ਕੱਪੜੇ ਧੋਂਦੀ, ਉਹਦਾ ਲਾਗੇ ਨਾ ਛੋਟਾ ਜਿਹਾ ਬੱਚਾ ਸੀ। ਤੇ ਉਹ ਬੱਚਾ ਨਾ ਰਿੜ੍ਹਦਾ ਰਿੜ੍ਹਦਾ ਨਾ ਉਹ ਨਹਿਰ ਦੇ ਬਿਲਕੁਲ ਲਾਗੇ ਜੇ, ਮਤਲਬ ਡਿੱਗ ਪਿਆ, ਕੰਢੇ ਜੇ ਤੇ ਆ ਗਿਆ।
ਜੀ, ਜੀ, ਜੀ।
ਤੇ ਉਹਨੂੰ ਭੈਣ ਨੂੰ ਹੱਥਾਂ ਪੈਰਾਂ ਦੀ ਪੈ ਗਈ, ਉਹਨੂੰ ਸੁੱਝਿਆ ਕੋਈ ਨਾ, ਉੱਚੀ ਉੱਚੀ ਆਵਾਜ਼ਾਂ ਦੇਵੇ, "ਬਚਾਓ, ਬਚਾਓ।" ਉਹ ਅੰਗਰੇਜ਼ ਲਾਗੋਂ ਦੀ ਤੁਰਿਆ ਜਾਵੇ। ਉਹਨੇ ਆਖਿਆ, "ਕੀ ਹੋਇਆ?" ਕਹਿੰਦੀ, "ਮੇਰਾ ਬੱਚਾ ਡੁੱਬ ਚੱਲਿਆ, ਬੱਚੇ ਨੂੰ ਫੜੋ।" ਅੰਗਰੇਜ਼ ਨੇ ਕੱਪੜਿਆਂ ਦੀ ਪਰਵਾਹ ਨਹੀਂ ਕੀਤੀ, ਮੇਰੇ ਗਿੱਲੇ ਹੋ ਜਾਣਗੇ, ਗੰਦੇ ਹੋ ਜਾਣਗੇ। ਉਹਨੇ ਵਿੱਚ ਮਾਰੀ ਛਾਲ ਤੇ ਬੱਚੇ ਨੂੰ ਕੱਢ ਕੇ ਤੇ ਉਹਨੂੰ ਬੀਬੀ ਨੂੰ ਫੜਾ ਦਿੱਤਾ। ਤੇ ਬੀਬੀ ਬੱਚਾ ਫੜ ਕੇ ਤੇ ਤੁਰਦੀ ਬਣੀ। ਅੰਗਰੇਜ਼ ਥੋੜ੍ਹਾ ਜਿਹਾ ਅੱਗੇ ਗਿਆ।
ਅੰਗਰੇਜ਼ ਜਦੋਂ ਅੱਗੇ ਗਿਆ ਤੇ اوہ ਕਿਸੇ ਨੂੰ ਪੁੱਛਦਾ, ਬਜ਼ੁਰਗ ਨੂੰ, ਕਹਿੰਦਾ ਵੀ ਇਹ ਇੱਥੇ ਇੱਕ ਬੀਬੀ ਦਾ ਬੱਚਾ ਡੁੱਬ ਚੱਲਿਆ, ਉਹਨੇ ਆਵਾਜ਼ਾਂ ਦਿੱਤੀਆਂ, "ਬਚਾਓ, ਬਚਾਓ।" ਮੈਂ ਕੋਲ ਆਇਆ, ਕੀ ਹੋਇਆ? ਤੇ ਮੈਨੂੰ ਕਹਿੰਦੀ ਵੀ ਬੱਚਾ ਡੁੱਬ ਚੱਲਿਆ, ਇਹਨੂੰ ਬਚਾ ਦਿਓ। ਤੇ ਕਹਿੰਦਾ ਵੀ ਮੈਂ ਉਹਨੂੰ ਬੱਚੇ ਨੂੰ ਕੱਢ ਕੇ ਤੇ ਉਹਨੂੰ ਬੀਬੀ ਨੂੰ ਬੱਚਾ ਫੜਾ ਦਿੱਤਾ। ਬੀਬੀ ਬੱਚਾ ਫੜ ਕੇ ਤੇ ਤੁਰਦੀ ਬਣੀ, ਉਹਨੇ ਮੇਰਾ ਕੋਈ ਧੰਨਵਾਦ, ਮੈਨੂੰ thank you ਨਹੀਂ ਕਿਹਾ। ਇਹ ਕਿੱਦਾਂ ਦੇ ਲੋਕ ਆ? ਤੇ ਉਹ ਬਜ਼ੁਰਗ ਬਾਪੂ ਦੇ ਬੋਲ ਸੀ, ਉਹਨੇ ਆਖਿਆ ਵੀ ਇਹਨਾਂ ਤੇ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਕੁਰਬਾਨੀ ਦਾ ਮੁੱਲ ਨਹੀਂ ਪਾਇਆ, ਇਹਨਾਂ ਚਾਰ ਪੁੱਤ ਵਾਰੇ, ਇਹਨਾਂ ਨੇ ਕਦੀ ਸ਼ੁਕਰਾਨਾ ਨਹੀਂ ਕੀਤਾ, ਕਦੀ ਧੰਨਵਾਦ ਨਹੀਂ ਕੀਤਾ, ਤੂੰ ਤੇ ਫਿਰ ਇੱਕ ਬੱਚੇ ਦੀ ਜਾਨ ਹੀ ਬਚਾਈ। ਇਹ ਤੇ ਜਿਹਨੇ ਪਰਿਵਾਰ ਹੀ ਕੁਰਬਾਨ ਕਰ ਦਿੱਤਾ ਇਹਨਾਂ ਲੋਕਾਂ ਨੇ, ਤੇ ਉਹਦਾ ਧੰਨਵਾਦ ਨਹੀਂ ਕੀਤਾ, ਉਹਦਾ thank you ਨਹੀਂ ਕੀਤਾ, ਇਹਨਾਂ ਤੇਰਾ ਕਿੱਥੇ ਕਰਨਾ ਹੈ?
ਬਿਲਕੁਲ, ਬਿਲਕੁਲ।
ਸੋ ਅੱਜ ਸਾਡੇ ਹਾਲਾਤ ਬਣੇ ਹੋਏ ਆ। ਜੀ। ਉਹਨਾਂ ਸਾਹਿਬਜ਼ਾਦਿਆਂ ਦੀ ਕੁਰਬਾਨੀ ਨੂੰ ਅਸੀਂ ਤਾਂ ਹੀ ਯਾਦ ਰੱਖ ਸਕਦੇ ਹਾਂ, ਉਹਨਾਂ ਦੀ ਕੁਰਬਾਨੀ ਨੂੰ ਤਾਂ ਹੀ ਇਹ ਸਤਿਕਾਰ ਹੈ, ਉਹਨਾਂ ਦੀ ਸ਼ਹਾਦਤ ਨੂੰ ਤਾਂ ਹੀ ਇਹ ਮੱਥਾ ਟੇਕਦੇ ਹਾਂ, ਨਮਸਕਾਰ ਕਰਦੇ ਹਾਂ ਵੀ ਅਸੀਂ ਉਹਨਾਂ ਵਰਗੇ ਜ਼ਰੂਰ ਬਣੀਏ, ਅਸੀਂ ਅੰਮ੍ਰਿਤ ਜ਼ਰੂਰ ਛਕੀਏ, ਤਿਆਰ ਬਰ ਤਿਆਰ
ਇੱਕ ਚੀਜ਼ ਹੋਰ ਆ, ਜੇ ਉੱਥੇ ਦੀ ਆਪਾਂ ਜਿਹੜੀਆਂ ਹੋਰ ਕੁਝ ਬਹੁਤ ਸਾਰੀਆਂ ਵੀਡੀਓ ਏਦਾਂ ਦੀਆਂ ਹੋਈਆਂ, ਜਿਹਦੇ ਵਿੱਚ ਇਹ ਗੱਲ ਕੀਤੀ ਜਾ ਰਹੀ ਵੀ ਉੱਥੇ ਜਿਹੜੀ ਸਮੱਗਰੀ ਵਿਕ ਰਹੀ ਹੈ ਨਾ ਦੁਕਾਨਾਂ ਤੇ, ਉਹ ਵੀ ਕਿਤੇ ਨਹੀਂ ਲੱਗਦਾ ਵੀ ਇਹ ਸਾਹਿਬਜ਼ਾਦਿਆਂ ਦੀ ਸ਼ਹਾਦਤ ਕਰਕੇ ਇੱਥੇ ਮੇਲਾ ਲੱਗਿਆ ਹੋਇਆ।
ਜੀ, ਜੀ।
ਉਹ ਸਮੱਗਰੀ ਜਿਹੜੀ ਆ ਬਿਲਕੁਲ ਹੀ ਜਿਹੜੀ ਕਹਿ ਲਈਏ ਵੀ ਰੌਣਕ ਮੇਲੇ ਵਾਲੀ, ਜਿਸ ਤਰ੍ਹਾਂ ਉੱਥੇ ਮੂੰਹ ਵਿਕ ਰਹੇ ਨੇ।
ਜੀ, ਜੀ, ਏਦਾਂ ਹੀ, ਏਦਾਂ ਹੀ।
ਹਾਂ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਸਾਡੇ ਇੱਕ ਨਵਾਂ ਨਗਮਾ ਆ ਰਿਹਾ, ਤਵਾਰੀਖੇ ਸਰਹੰਦ। ਅਸੀਂ ਉੱਥੇ ਸ਼ੂਟ ਕਰਨ ਵਾਸਤੇ ਗਏ, ਅਸੀਂ ਨੌਜਵਾਨ ਮੁੰਡੇ ਵੇਖੇ, ਉਹਨਾਂ ਨੇ ਸਪੀਕਰ ਜਿਹੇ ਭਾਬੂ ਜਿਹੇ ਹੁੰਦੇ, ਉਹ ਮੂੰਹ 'ਚ ਪਾ ਕੇ ਤੇ ਉੱਚੀ ਉੱਚੀ ਵਜਾਉਂਦੇ ਜਾਣ ਗੁਰਦੁਆਰਾ ਜੋਤੀ ਸਰੂਪ ਵੱਲ ਨੂੰ। ਮੈਂ ਹੈਰਾਨ ਸੀ, ਮੈਂ ਕਿਹਾ ਵੀ ਇੱਥੇ ਆ ਕੇ ਤੇ ਸ਼ਾਂਤੀ ਮਿਲਣੀ ਚਾਹੀਦੀ ਸੀ, ਇੱਥੇ ਆ ਕੇ ਤੇ ਮਨ ਨੂੰ ਐਂ ਠੰਡ ਮਿਲਣੀ ਚਾਹੀਦੀ ਸੀ ਕਿ ਸਾਹਿਬਜ਼ਾਦਿਆਂ ਨੂੰ ਮੱਥਾ ਟੇਕਣ ਵਾਸਤੇ ਆਏ, ਸਾਹਿਬਜ਼ਾਦਿਆਂ ਦੇ ਦਰਸ਼ਨ ਕਰਨ ਵਾਸਤੇ ਆਏ। ਬਿਲਕੁਲ। ਪਰ ਇੱਥੇ ਲੋਕਾਂ ਨੇ ਕੀ ਹਾਲਾਤ ਬਣਾਏ ਹੋਏ। ਫਿਰ ਲੋਕੀ ਨੌਜਵਾਨ ਕਹਿੰਦੇ ਵੀ ਸਾਨੂੰ ਮੰਡੀਰ ਨਾ ਕਹੋ। ਇਹਨਾਂ ਨੂੰ ਮੰਡੀਰ ਨਾ ਆਖੀਏ ਤੇ ਹੋਰ ਕੀ ਆਖੀਏ?
ਬਿਲਕੁਲ ਸਹੀ।
ਇਹਨਾਂ ਨੂੰ ਮੰਡੀਰ ਹੀ ਕਿਹਾ ਜਾ ਸਕਦਾ ਆ। ਹਾਂ, ਉਹਨਾਂ ਨੂੰ ਮੰਡੀਰ ਆਪਾਂ ਨਹੀਂ ਕਹਿ ਸਕਦੇ ਜਿਹੜੇ ਗੁਰੂ ਗੁਰੂ ਜਪਦੇ ਜਾਂਦੇ ਆ ਤੇ ਗੁਰੂ ਗੁਰੂ ਜਪਦੇ ਹੀ ਆਉਂਦੇ। ਉਹ ਮੰਡੀਰ ਦੇ ਵਿੱਚ ਨਹੀਂ ਆਉਂਦੇ, ਤੇ ਗੁਰੂ ਦੇ ਸਿੱਖ ਆ, ਗੁਰੂ ਦੇ ਪਿਆਰੇ ਆ, ਪਰ ਇਹਨਾਂ ਨੂੰ ਆਪਾਂ ਕੋਈ ਗੁਰੂ ਦੇ ਪਿਆਰੇ ਨਹੀਂ ਕਹਿ ਸਕਦੇ, ਮੰਡੀਰ ਦੇ ਵਿੱਚ ਹੀ ਆਉਂਦੇ ਆ। ਦੂਜੀ ਗੱਲ ਵਿਕਣ ਦੀ ਚੀਜ਼ ਰਹੀ, ਉੱਥੇ ਜਾ ਕੇ ਅਸੀਂ ਵੇਖਿਆ, ਉੱਥੇ ਜੀ ਇਹ ਆਈਸਕ੍ਰੀਮ ਇੰਨੇ ਪ੍ਰਕਾਰ ਦੀ ਹੈ ਜੀ, ਇੱਥੇ ਆਹ ਫਲੇਵਰ ਹੈ, ਇੱਥੇ ਆਹ ਫਲੇਵਰ ਬਣਿਆ, ਇੱਧਰ ਆਓ, ਇੰਨੇ ਦਾ ਗਲਾਸ, ਇੱਥੇ ਇੰਨੇ ਦਾ ਗਲਾਸ। ਉੱਥੇ ਟੈਡੀ ਬੀਅਰ ਵਿਕ ਰਹੇ, ਟੋਏ ਵਿਕ ਰਹੇ ਆ। ਹੋਰ ਜਿਹੜੀਆਂ ਬੀਬੀਆਂ, ਜਿਹੜੀਆਂ ਸਾਡੀਆਂ ਭੈਣਾਂ ਦਾ ਫਰਜ਼ ਬਣਦਾ ਸੀ ਕਿ ਉੱਥੇ ਬੱਚਿਆਂ ਨੂੰ ਨਾਲ ਲੈ ਕੇ ਜਾਣ, ਬੱਚਿਆਂ ਨੂੰ ਦੱਸਣ ਵੀ ਇੱਥੇ ਬਾਬਾ ਜ਼ੋਰਾਵਰ ਸਿੰਘ ਨੂੰ ਚਿਣਿਆ ਗਿਆ ਸੀ, ਇੱਥੇ ਬਾਬਾ ਫਤਿਹ ਸਿੰਘ ਨੂੰ ਦੀਵਾਰਾਂ ਵਿੱਚ ਚਿਣਿਆ ਗਿਆ ਸੀ। ਉਹ ਸਾਡੀਆਂ ਭੈਣਾਂ ਤੇ ਆਪ ਉਹਦੇ ਚਕਲੇ ਵੇਲਣੇ ਖਰੀਦਦੀਆਂ ਪਈਆਂ। ਉਹਦੇ ਭੈਣਾਂ ਬੱਚਿਆਂ ਨੂੰ ਉੱਥੇ ਭਕਾਨੇ ਤੇ ਟਰੈਕਟਰ ਲੈ ਕੇ ਦਿੰਦੀਆਂ ਪਈਆਂ। ਹਾਲਾਂਕਿ ਉੱਥੇ ਜਾ ਕੇ ਭੈਣਾਂ ਦਾ ਫਰਜ਼ ਬਣਦਾ ਸੀ ਉੱਥੇ ਗੁਰਦੁਆਰਾ ਜੋਤੀ ਸਰੂਪ ਜਾਣ, ਚੌਂਕੜਾ ਮਾਰ ਕੇ ਬੱਚੇ ਨੂੰ ਗੋਦ ਵਿੱਚ ਲੈ ਕੇ ਬੈਠਣ ਤੇ ਦੱਸਣ ਵੀ ਇੱਥੇ ਸਾਹਿਬਜ਼ਾਦਿਆਂ ਦਾ ਆਹ ਇਤਿਹਾਸ ਹੈ। ਬਿਲਕੁਲ। ਪਰ ਉੱਥੇ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਵਿਕ ਰਹੀਆਂ। ਪੁਰਾਣੇ ਸਮੇਂ ਵਿੱਚ ਕੀ ਹੁੰਦਾ ਸੀ ਵੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਲੋਕੀ ਬੜਾ ਸਤਿਕਾਰ ਕਰਦੇ ਹੁੰਦੇ ਸੀ। ਇੱਕ ਮਹੀਨੇ ਦੇ ਅੰਦਰ ਅੰਦਰ, ਪੋਹ ਦੇ ਮਹੀਨੇ ਦੇ ਅੰਦਰ ਅੰਦਰ ਹੀ ਸੱਚੇ ਪਾਤਸ਼ਾਹ ਮਹਾਰਾਜ ਨੇ ਸਾਰੇ ਦਾ ਸਾਰਾ ਪਰਿਵਾਰ ਆਪਣਾ ਕੌਮ ਦੇ ਉੱਪਰੋਂ ਨਿਛਾਵਰ ਕਰ ਦਿੱਤਾ। ਮੁੱਲ ਕੋਈ ਨਹੀਂ ਅਸੀਂ ਪਾਇਆ। ਪੁਰਾਣੇ ਸਮੇਂ 'ਚ ਲੋਕੀ ਕਿੱਦਾਂ ਸਤਿਕਾਰ ਕਰਦੇ ਸੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ, ਕਿ ਬਜ਼ੁਰਗ ਦੱਸਦੇ ਆ ਵੀ ਜਦੋਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਨ ਆਉਣੇ, ਲੋਕਾਂ ਨੇ ਕਹਿਣਾ ਵੀ ਜਿੰਨੇ ਦਿਨ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਨ ਚੱਲਣੇ, ਆਪਾਂ ਮੰਜੇ ਦੇ ਉੱਤੇ ਆਰਾਮ ਨਹੀਂ ਕਰਨਾ। ਹਾਂ। ਥੱਲੇ ਕੱਪੜਾ ਵਿਛਾ ਕੇ ਲੋਕੀ ਧਰਤੀ ਤੇ ਆਰਾਮ ਕਰਿਆ ਕਰਦੇ ਸੀ। ਲੋਕੀ ਉੱਪਰਲੀ ਜਗ੍ਹਾ ਤੇ ਬੈਠਿਆ ਨਹੀਂ ਸੀ ਕਰਦੇ, ਉੱਚੀ ਥਾਂ ਦੇ ਉੱਤੇ ਲੰਮੇ ਨਹੀਂ ਸੀ ਪਿਆ ਕਰਦੇ, ਸੌਂਇਆ ਨਹੀਂ ਸੀ ਕਰਦੇ। ਅੱਜ ਤੇ ਮਹਾਰਾਜ ਦੇ ਬਰਾਬਰ ਹੀ ਲੋਕਾਂ ਨੇ ਕੁਰਸੀਆਂ ਲਾ ਦਿੱਤੀਆਂ। ਇਹ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਸਤਿਕਾਰ ਥੋੜ੍ਹਾ ਹੈ। ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਸਤਿਕਾਰ ਤੇ ਤਾਂ ਹੀ ਕੀਤਾ ਜਾ ਸਕਦਾ ਹੈ ਜੇ ਅਸੀਂ ਵੀ ਪੁਰਾਣੇ ਸਿੰਘਾਂ ਵਾਂਗੂ ਥੱਲੇ ਆਸਣ ਲਾ ਕੇ ਆਰਾਮ ਕਰਿਆ ਕਰੀਏ। ਲੋਕੀ ਕਹਿੰਦੇ ਹੁੰਦੇ ਸੀ, ਅੱਜ ਘਰ ਦੇ ਵਿੱਚ ਸਾਦੀ ਦਾਲ ਬਣਾ ਕੇ ਤੇ ਪ੍ਰਸ਼ਾਦਾ ਛਕ ਲਈਏ, ਕੋਈ ਘਰ ਵਿੱਚ ਮਿੱਠਾ ਪਕਵਾਨ ਨਹੀਂ ਬਣਾਉਣਾ, ਹਾਂ। ਕੋਈ ਵੀ ਮਿੱਠੀ ਵਸਤੂ ਨਹੀਂ ਬਣਾਉਣੀ, ਸਾਦਾ ਭੋਜਨ ਛਕਣਾ, ਸਾਦਾ ਪ੍ਰਸ਼ਾਦਾ ਛਕਣਾ। ਲੋਕੀ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਏਦਾਂ ਅਦਬ ਕਰਦੇ ਹੁੰਦੇ ਸੀ।
ਅਜੇ ਵੀ ਬਹੁਤ ਸਾਰੇ ਪਿੰਡਾਂ 'ਚ ਹੈਗਾ ਏ।
ਹਾਂਜੀ, ਅਜੇ ਵੀ ਕਈ ਹੈ, ਸਾਰੇ ਨਹੀਂ ਇੱਕ ਹੈਗੇ, ਬਹੁਤ ਚੜ੍ਹਦੀ ਕਲਾ ਵਾਲੇ ਸਾਡੇ ਸਿੰਘ ਹੈਗੇ ਆ, ਜਿਹੜੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਸਤਿਕਾਰ ਕਰਦੇ ਆ।
ਫਿਰ ਖੁਸ਼ੀ ਦਾ ਕੋਈ ਪ੍ਰੋਗਰਾਮ ਨਹੀਂ ਸੀ ਕੀਤਾ ਜਾਂਦਾ, ਵਿਆਹ ਸ਼ਾਦੀ ਨਹੀਂ ਕੀਤਾ ਜਾਂਦਾ, ਹਨਾ?
ਪਰ ਹੁਣ ਤੇ ਤੁਸੀਂ ਵੇਖਦੇ ਹੋ ਤੇ ਸਾਨੂੰ ਵੀ ਆ ਜੀ, 11-12 ਪੋਹ ਦੇ ਦਿਨਾਂ ਦੇ ਵਿੱਚ ਢਾਡੀ ਜਥਾ ਜਿੱਦਾਂ ਸਾਡਾ, ਸਾਨੂੰ ਬੜੇ ਫੋਨ ਆਉਂਦੇ ਆ ਜੀ, ਭਾਈ ਸਾਹਿਬ 26 ਤਰੀਕ ਦਾ ਪ੍ਰੋਗਰਾਮ, ਸਾਡੇ ਬੱਚੇ ਦਾ ਜਨਮ ਦਿਨ ਆ, ਸਾਡੇ ਬੱਚੇ ਦਾ ਵਿਆਹ ਆ, 27 ਦਾ, 28 ਦਾ। ਅਸੀਂ ਜਵਾਬ ਦੇਈਦੇ ਵੀ ਇਹਨਾਂ ਦਿਨਾਂ ਦੇ ਵਿੱਚ ਅਸੀਂ ਵਿਆਹਾਂ ਦੇ ਪ੍ਰੋਗਰਾਮ ਲਾਉਣੇ ਹੀ ਨਹੀਂ ਹੈਗੇ।
ਲਾਉਣੇ ਹੀ ਨਹੀਂ ਗੇ।
ਅਸੀਂ ਕਿਸੇ ਭਾਵੇਂ ਜਿਹਦਾ ਮਰਜ਼ੀ ਜਨਮ ਦਿਨ ਹੋਵੇ, ਅਸੀਂ ਜਨਮ ਦਿਨ ਦਾ ਪ੍ਰੋਗਰਾਮ ਵੀ ਨਹੀਂ ਕਰਨਾ ਹੈਗਾ। ਅਸੀਂ ਕਰਨਾ ਤੇ ਸਿਰਫ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਮੱਥਾ ਟੇਕਾਂਗੇ, ਕਲਗੀਧਰ ਜੀ ਦੇ ਪਰਿਵਾਰ ਨੂੰ ਮੱਥਾ ਟੇਕਾਂਗੇ, ਔਰ ਅਸੀਂ ਕੋਈ ਵੀ ਏਦਾਂ ਦਾ ਸਮਾਗਮ ਨਹੀਂ ਕਰਨਾ।
ਕੱਲ੍ਹ ਨੂੰ 25 ਤਰੀਕ ਆ, ਉਹਨਾਂ ਦਾ ਆ ਰਿਹਾ ਵੱਡਾ ਦਿਨ ਜਿਹੜਾ ਕ੍ਰਿਸਚਨ ਭਾਈਚਾਰਾ ਮਨਾਉਂਦਾ। ਮੁਬਾਰਕ ਆ ਉਹਨਾਂ ਨੂੰ, ਅਸੀਂ ਉਹਨਾਂ ਦਾ ਵਿਰੋਧ ਨਹੀਂ ਕਰਦੇ।
ਉਹਨਾਂ ਨੂੰ ਮੁਬਾਰਕ ਹੈ ਜੀ।
ਹਨਾ, ਪਰ ਉਹਦੇ ਵਿੱਚ ਕਈ ਵਾਰੀ ਆਪਾਂ ਦੇਖਦੇ ਹਾਂ ਸਾਡੇ ਸਿੱਖ ਜਿਹੜੇ ਆ, ਉਹਨਾਂ ਦੇ ਬੱਚੇ ਜਿਹੜੇ ਆ, ਉਹ ਵੀ ਸੈਂਟਾ ਕਲੌਜ਼ ਬਣ ਕੇ ਘੁੰਮ ਰਹੇ ਆ, ਪੱਗਾਂ ਦੇ ਉੱਤੇ ਟੋਪੀਆਂ ਰੱਖ ਕੇ ਜਾ ਰਹੇ ਆ। ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਉਹਨਾਂ ਨੂੰ ਬੇਨਤੀ ਕਰਦੇ ਆ ਭਾਈ, ਪਹਿਲੀ ਤੇ ਗੱਲ ਮਾਤਾ ਪਿਤਾ ਨੂੰ, ਉਹਨਾਂ ਨੂੰ ਬੇਨਤੀ ਕਰਦੇ ਵੀ ਜਿਹੜੇ ਤੁਸੀਂ ਬੱਚੇ ਜਿਨ੍ਹਾਂ ਸਕੂਲਾਂ ਦੇ ਵਿੱਚ ਪੜ੍ਹਨ ਵਾਸਤੇ ਪਾਏ ਆ ਨਾ, ਕਦੇ ਉਹਨਾਂ ਦੇ ਅੰਦਰ ਜਾ ਕੇ ਤੇ ਉਹਨਾਂ ਦੀਆਂ ਕਲਾਸਾਂ ਵਿੱਚ ਬੈਠ ਕੇ ਆਪ ਵੀ ਵੇਖਿਆ ਕਰੋ ਵੀ ਉਹਨਾਂ ਸਕੂਲਾਂ ਵਿੱਚ ਕੀ ਹੁੰਦਾ। ਬਿਲਕੁਲ। ਤੁਸੀਂ ਤੇ ਘਰੇ ਬੈਠੇ ਹੁੰਦੇ ਹੋ, ਉੱਥੇ ਉਹਨਾਂ ਨੂੰ ਕਿਤੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀ ਕੁਰਬਾਨੀ ਬਾਰੇ ਨਹੀਂ ਦੱਸਿਆ ਜਾਂਦਾ। ਉੱਥੇ ਜਿਹੜਾ ਉਹਨਾਂ ਦਾ ਧਰਮ ਆ, ਉਹਨਾਂ ਦਾ ਜਿਹੜਾ ਪਿਛੋਕੜ ਆ, ਉਹਦੇ ਬਾਰੇ ਹੀ ਉਹਨਾਂ ਬੱਚਿਆਂ ਨੂੰ ਦੱਸਿਆ ਜਾਂਦਾ ਹੈ। ਬਿਲਕੁਲ। ਉੱਥੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਦੇ ਗੁਰਪੁਰਬ ਉੱਤੇ ਉਹ ਨਗਰ ਕੀਰਤਨ ਨਹੀਂ ਕੱਢਦੇ, ਉਹ ਸਮਾਗਮ ਨਹੀਂ ਕਰਵਾਉਂਦੇ। ਸੋ ਤੁਸੀਂ ਉਹਨਾਂ ਸਕੂਲਾਂ ਵਿੱਚ ਆਪਣੇ ਬੱਚਿਆਂ ਨੂੰ ਪੜ੍ਹਾਓ ਜਿੱਥੇ ਸਾਡੇ ਵਡੇਰਿਆਂ ਦੀ ਕੁਰਬਾਨੀ ਬਾਰੇ ਦੱਸਿਆ ਜਾਂਦਾ, ਜਿੱਥੇ ਗੁਰੂ ਸਾਹਿਬਾਨਾਂ ਦੇ ਇਤਿਹਾਸ ਬਾਰੇ ਦੱਸਿਆ ਜਾਂਦਾ ਹੈ। ਅਸੀਂ ਬੱਚਿਆਂ ਨੂੰ ਉੱਥੇ ਪਾ ਦਿੱਤਾ, ਜਿੱਥੇ ਸਾਡੇ ਬੱਚਿਆਂ ਨੂੰ ਇੱਕ ਸਾਡੇ ਧਰਮ ਦੇ ਨਾਲ ਉਹ ਤੋੜਿਆ ਜਾ ਰਿਹਾ ਹੈ। ਬਿਲਕੁਲ। ਸੋ ਮੈਂ ਬੇਨਤੀ ਕਰਦਾ ਹਾਂ, ਕੋਈ ਬਹੁਤ ਸਾਰੇ ਤੁਸੀਂ ਵੇਖਦੇ ਹੋ ਆਪਣੇ, ਖਾਸ ਕਰਕੇ ਜਿਹੜੀ ਮਾਝੇ ਦੀ ਧਰਤੀ ਹੈ ਨਾ, ਇਹ ਸ਼ਹੀਦਾਂ ਦੀ ਧਰਤੀ, ਇਹਦਾ ਇੱਕ ਜਰਾ ਜਰਾ ਪਵਿੱਤਰ ਹੈ, ਇੰਨੀ ਪਵਿੱਤਰ ਧਰਤੀ ਆ ਵੀ ਜਿਸ ਪਾਸੇ ਵੀ ਜਾਓ ਸ਼ਹੀਦ ਹੀ ਸ਼ਹੀਦ ਨਜ਼ਰੀ ਆਉਂਦੇ ਆ।
ਅੱਜ ਚੱਬੇ ਚਲੇ ਜਾਓ, ਤੁਸੀਂ ਵੇਖਦੇ ਹੋ ਅੱਧੇ ਅੱਧੇ ਕਿਲੋਮੀਟਰ ਦੀ ਦੂਰੀ ਤੇ ਸ਼ਹੀਦਾਂ ਦੇ ਸਥਾਨ ਬਣੇ ਹੋਏ ਆ, ਕਿੰਨੇ ਗੁਰਦੁਆਰੇ, ਕਿੰਨੀਆਂ ਵੱਡੀਆਂ ਕੁਰਬਾਨੀਆਂ। ਇੱਧਰ ਭਾਈ ਤਾਰੂ ਸਿੰਘ ਜੀ ਪੂਹਲਾ ਨਗਰ, ਉਹਨਾਂ ਦਾ ਸਥਾਨ ਆ ਜਾਂਦਾ, ਬਾਬਾ ਦੀਪ ਸਿੰਘ ਜੀ ਦਾ ਸਥਾਨ, ਸੁਰ ਸਿੰਘ ਛਾਉਣੀ ਸਾਹਿਬ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਦਾ ਸਥਾਨ ਆ, ਬਾਬਾ ਬਿਧੀ ਚੰਦ ਸਾਹਿਬ ਜੀ ਦਾ ਨਗਰ ਹੈ ਛੀਨਾ। ਵੀ ਕਹਿ ਲਈਏ ਮਾਝੇ ਦੀ ਧਰਤੀ ਬਹੁਤ ਪਵਿੱਤਰ ਧਰਤੀ ਹੈ। ਪਰ ਸਾਡੇ ਲੋਕਾਂ ਨੇ ਮਾਝੇ ਵਾਲਿਆਂ ਦਾ ਵੀ ਕਈ ਥਾਵਾਂ ਤੇ ਸਿਰ ਨੀਵਾਂ ਕਰਕੇ ਰੱਖ ਦਿੱਤਾ। ਜਦੋਂ ਵਿਦੇਸ਼ਾਂ ਵਿੱਚ ਅਸੀਂ ਜਾਂਦੇ ਹਾਂ ਨਾ, ਹਾਂ, ਉਹ ਕਹਿੰਦੇ ਤੁਸੀਂ ਈਸਾਈਆਂ ਦੀ ਗੱਲ ਕਰਦੇ ਹੋ, ਸਭ ਤੋਂ ਵੱਧ ਈਸਾਈ ਤੇ ਤੁਹਾਡੇ ਮਾਝੇ ਦੇ ਵਿੱਚ ਹੈ।
ਬਿਲਕੁਲ, ਮੈਂ ਕਹਿਣ ਲੱਗਾ
ਸਭ ਤੋਂ ਵੱਧ ਪ੍ਰਚਾਰ ਤੇ ਤੁਹਾਡਾ ਮਾਝੇ ਦੇ ਵਿੱਚ ਹੈ, ਤੁਸੀਂ ਕਿੱਧਰ ਦੀਆਂ ਗੱਲਾਂ ਕਰੀ ਫਿਰਦੇ ਹੋ? ਫਿਰ ਉੱਥੇ ਸਾਡਾ ਸਿਰ ਨੀਵਾਂ ਹੋ ਜਾਂਦਾ ਵੀ ਇਹਦੇ ਵਿੱਚ ਕੋਈ ਸ਼ੱਕ ਨਹੀਂ, ਸਭ ਤੋਂ ਵੱਧ ਈਸਾਈ ਜਿਹੜੇ ਆ ਸਾਡੇ ਮਾਝੇ ਵਾਲੇ ਬਣ ਗਏ।
ਤੁਹਾਨੂੰ ਨਾ ਇੱਕ, ਤੁਸੀਂ ਪ੍ਰਚਾਰਕ ਹੋ, ਤਾਂ ਕਰਕੇ ਸਵਾਲ ਕਰ ਰਿਹਾ। ਇੱਕ ਪ੍ਰਚਾਰਕ ਹੋਣ ਦੇ ਨਾਤੇ ਜੀ ਕਦੀ ਤੁਹਾਡੇ ਮਨ ਦੇ ਵਿੱਚ ਇਹ ਦੁੱਖ ਹੁੰਦਾ ਕਿ ਯਾਰ, ਸਾਡੇ 1.5 ਘੰਟਾ, 2 ਘੰਟੇ ਬੋਲਣ ਦਾ ਕੀ ਫਾਇਦਾ ਹੈ ਜੇ ਇਹਨਾਂ ਨੇ ਉਸੇ ਕੁਰੀਤੀਆਂ 'ਚ ਫੇਰ ਰਹਿਣਾ?
ਬਿਲਕੁਲ ਜੀ, ਆਉਂਦਾ ਦੁੱਖ, ਕੋਈ ਸ਼ੱਕ ਨਹੀਂ। ਅਸੀਂ ਤੇ ਬੜੇ ਵਾਸਤੇ ਪਾਈ ਦੇ, ਸਾਹਿਬਜ਼ਾਦਿਆਂ ਦਾ ਵਾਸਤਾ ਤੱਕ ਪਾ ਕੇ ਕਹਿ ਦਈਦਾ ਵੀ ਆਪਣੇ ਧਰਮ ਦੇ ਵਿੱਚ ਪੱਕੇ ਰਹੋ। ਜਿਹੜੇ ਉਹਨਾਂ ਦੇ ਧਰਮ ਵਿੱਚ ਜਿਹੜੇ ਪਹਿਲਾਂ ਹੀ ਹੈ, ਉਹਨਾਂ ਨੂੰ ਕਹਿੰਦੇ ਵੀ ਤੁਸੀਂ ਆਪਣੇ ਧਰਮ ਵਿੱਚ ਪੱਕੇ ਰਹੋ। ਤੇ ਜਿਹੜੇ ਆਪਣੇ ਵਾਲੇ, ਉਹਨਾਂ ਨੂੰ ਬੇਨਤੀ ਕਰਦੇ ਵੀ ਆਪਣੇ ਧਰਮ ਵਿੱਚ ਪੱਕੇ ਰਹੋ। ਕਿਉਂ ਐਵੇਂ ਕਿਸੇ ਦੇ ਪਿੱਛੇ ਲੱਗ ਕੇ ਥੋੜ੍ਹੀ ਜਿਹੀ ਮਾਇਆ ਦੇ ਲਾਲਚ ਦੇ ਵਿੱਚ ਆ ਕੇ ਤੇ ਆਪਣਾ ਧਰਮ ਤਿਆਗ ਦਿੰਦੇ ਹੋ? ਤੇ ਇਹ ਸੱਚ ਹੈ ਵੀ ਜਿਹੜੇ ਉਹ ਅੱਜ ਉਹਨਾਂ ਦੇ ਧਰਮ ਵਿੱਚ ਗਏ ਪੈਸਿਆਂ ਦੇ ਪਿੱਛੇ ਲੱਗ ਕੇ, ਕੱਲ੍ਹ ਨੂੰ ਉਹਨਾਂ ਨੇ ਕਿਤੇ ਉੱਧਰ ਪੱਕੇ ਰਹਿਣਾ। ਕੱਲ੍ਹ ਨੂੰ ਇਸਲਾਮ ਵਾਲਿਆਂ ਨੇ ਥੋੜ੍ਹਾ ਜਿਹਾ ਚੋਗਾ ਵੱਧ ਪਾ ਦਿੱਤਾ ਤੇ ਉਹਨਾਂ ਨੇ ਉੱਧਰ ਚੁਗਣ ਵਾਸਤੇ ਚੱਲ ਜਾਣਾ। ਬਿਲਕੁਲ। ਆਹ ਤੇ ਹਾਲਾਤ ਆ ਲੋਕਾਂ ਦੇ।
ਬਹੁਤ ਸਾਰੇ ਐਸੇ ਲੋਕਾਂ ਨੂੰ ਮੈਂ ਜਾਣਦਾ ਜਿਹੜੇ ਲੋਕ ਇਹ ਕਹਿੰਦੇ ਵੀ ਉਹਨਾਂ ਭਾਈ ਸਾਨੂੰ ਇਲਾਜ ਕਰਾ ਕੇ ਦਿੱਤੇ ਆ, ਕਈ ਕਹਿੰਦੇ ਸਾਡਾ ਘਰ ਬਣਾ ਕੇ ਦਿੱਤਾ ਵਾ, ਕਈ ਕਹਿੰਦੇ ਸਾਡੇ ਬੱਚਿਆਂ ਨੂੰ ਮੁਫਤ ਪੜ੍ਹਾ ਰਹੇ ਆ। ਕਿਸੇ ਨਾ ਕਿਸੇ ਤਰੀਕੇ ਠੱਗੀ ਤੇ ਵੱਜ ਰਹੀ ਹੈ ਨਾ ਜੀ।
ਬਿਲਕੁਲ ਜੀ, ਬਿਲਕੁਲ ਠੱਗੀ ਵੱਜ ਰਹੀ ਆ।
ਇਹ ਨਹੀਂ ਹੋਣਾ ਚਾਹੀਦਾ।
ਨਹੀਂ, ਇਹ ਬਿਲਕੁਲ ਨਹੀਂ ਹੋਣਾ ਚਾਹੀਦਾ ਜੀ। ਇਹ ਬਹੁਤ ਗਲਤ ਪਾਸੇ ਤੁਰ ਪਏ ਆਂ। ਸਾਨੂੰ ਸਾਡੇ ਧਰਮ ਵਿੱਚ ਪੱਕਿਆ ਰਹਿਣਾ ਚਾਹੀਦਾ ਹੈ। ਅਸੀਂ ਵੇਖੀਏ, ਇਹਨਾਂ ਦਿਨਾਂ ਦੇ ਵਿੱਚ ਅਸੀਂ ਉਹਨਾਂ ਦੀਆਂ ਟੋਪੀਆਂ ਪਾ ਕੇ ਉਹਨਾਂ ਦੇ ਕ੍ਰਿਸਚਨ ਧਰਮ ਦੇ ਵੱਲ ਤੁਰੇ ਫਿਰਦੇ ਆਂ। ਇਹਨਾਂ ਦਿਨਾਂ ਵਿੱਚ ਦਸਤਾਰਾਂ ਸਜਾ ਕੇ ਤਿਆਰ ਬਰ ਤਿਆਰ ਹੋ ਕੇ ਤੇ ਸਾਹਿਬਜ਼ਾਦਿਆਂ ਨੂੰ ਮਿਲਣ ਵਾਸਤੇ ਜਾਣਾ ਚਾਹੀਦਾ ਹੈ।
ਬਿਲਕੁਲ, ਬਿਲਕੁਲ।
ਸਾਹਿਬਜ਼ਾਦਿਆਂ ਨੂੰ ਮੱਥਾ ਟੇਕਣ ਵਾਸਤੇ ਜਾਣਾ ਚਾਹੀਦਾ ਤੇ ਟੋਪੀਆਂ ਪਾ ਕੇ ਤੇ ਉਹਨਾਂ ਦੇ ਜਾ ਕੇ ਜਸ਼ਨ ਮਨਾਉਂਦੇ ਫਿਰਨ ਨੇ।
ਬਹੁਤ ਬਹੁਤ ਧੰਨਵਾਦ ਜੀ ਗੱਲਬਾਤ ਕਰਨ ਲਈ। ਧੰਨਵਾਦ। ਸੋ ਇਹ ਸਨ ਗਿਆਨੀ ਗੁਰਪ੍ਰਤਾਪ ਸਿੰਘ ਜੀ, ਜਿਨ੍ਹਾਂ ਦੇ ਨਾਲ ਬਹੁਤ ਸਾਰੀਆਂ ਖੁੱਲ੍ਹੀਆਂ ਵਿਚਾਰਾਂ ਆਪਾਂ ਕੀਤੀਆਂ ਅੱਜ ਦੇ ਸਮੇਂ ਮੁਤਾਬਕ ਕਿ ਅੱਜ ਦੇ ਦਿਨਾਂ ਵਿੱਚ ਸਾਡੇ ਬਜ਼ੁਰਗ, ਜਿੱਦਾਂ ਇਹਨਾਂ ਨੇ ਦੱਸਿਆ, ਕੋਈ ਖੁਸ਼ੀ ਦਾ ਪ੍ਰੋਗਰਾਮ ਨਹੀਂ ਸੀ ਕਰਦੇ ਹੁੰਦੇ, ਆਸਣ ਵੀ ਭੁੱਜੇ ਲਾਹੁੰਦੇ ਸੀ, ਸਾਦਾ ਭੋਜਨ ਖਾਂਦੇ ਸੀ। ਪਰ ਅੱਜ ਵੀ ਬਹੁਤ ਸਾਰੇ ਐਸੇ ਨਿਕਰਮੇ ਲੋਕ ਨੇ ਜਿਹੜੇ ਲੋਕ ਅੱਜ ਵੀ ਡੀਜੇ ਲਾ ਕੇ ਤੇ ਉਹ ਦੂਜੇ ਤਿਉਹਾਰਾਂ ਨੂੰ ਮਨਾ ਰਹੇ। ਅਸੀਂ ਕਿਸੇ ਧਰਮ ਦਾ ਵਿਰੋਧ ਨਹੀਂ ਕਰਦੇ, ਇਹ ਵਾਰ-ਵਾਰ ਕਹਿ ਰਹੇ ਹਾਂ, ਸਾਡਾ ਕਿਸੇ ਧਰਮ ਨਾਲ ਕੋਈ ਵਿਰੋਧਤਾ ਨਹੀਂ। ਸਾਡੀ ਲਾਹਨਤ ਸਿਰਫ ਆਪਣੇ ਵਾਲਿਆਂ ਨੂੰ ਆ, ਜਿਹੜੇ ਆਪਣੀਆਂ ਦਸਤਾਰਾਂ ਸਜਾ ਕੇ ਤੇ ਹੋਰਨਾਂ ਦੇ ਥਾਂ ਤੇ ਜਾ ਕੇ ਸਿਰ ਝੁਕਾਉਂਦੇ ਫਿਰਦੇ ਆ। ਜਿਸ ਦਿਨ ਤੁਹਾਨੂੰ ਇਸ ਦਸਤਾਰ ਦੀ ਕੀਮਤ ਦਾ ਪਤਾ ਲੱਗ ਗਿਆ ਨਾ, ਉਸ ਦਿਨ ਇੱਕ ਵਾਰੀ ਪਛਤਾਵਾ ਜ਼ਰੂਰ ਹੋਏਗਾ ਵੀ ਐਡੀ ਵੱਡੀ ਕੁਰਬਾਨੀ, ਤੇ ਇੱਕ ਵਾਰੀ ਆਪਣੇ ਬੱਚਿਆਂ ਨੂੰ ਸਰਹੰਦ ਜਾਂ ਸਰਹੰਦ ਸਾਹਿਬ ਜਾਂ ਚਮਕੌਰ ਗੜ੍ਹੀ ਦੇ ਦਰਸ਼ਨ ਜ਼ਰੂਰ ਕਰਵਾਇਓ ਜੇ, ਤਾਂ ਜੋ ਸਾਡੇ ਬੱਚਿਆਂ ਨੂੰ ਪਤਾ ਲੱਗ ਸਕੇ ਕਿ ਸਾਡੇ ਵੱਡਿਆਂ ਨੇ ਕਿੱਡੇ ਕਿੱਡੇ ਮਾਰਕੇ ਮਾਰੇ ਨੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਭੁੱਲਾਂ ਚੁੱਕਾਂ ਦੀ ਮਾਫੀ। ਵੇਖਦੇ ਰਹੋ Surkhab Tv। ਧੰਨਵਾਦ।